ਦੁੱਖਾਂ ਵਿੱਚ ਹੀ, ਕਿਉਂਕਿ ਇਹ ਤਪਾਂਦਾ ਹੁੰਦਾ ਸੀ ਜਾਣ ਬੁੱਝ ਕੇ, ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ ਪਰੇਸ਼ਾਨ ਕਰਦਾ ਹੁੰਦਾ ਸੀ। ਤੇ ਕੀ ਇਹ ਬੜਾ ਕੋਈ ਨੇਕ ਕੰਮ ਕਰਨ ਡਿਆ ਸੀ? ਹੈਂ? ਉਹ ਮੈਨੂੰ ਇਹ ਦੱਸੋ ਪਾਕਿਸਤਾਨੀ ਮੁਸਲਮਾਨੋ, ਦਿਲ ਤੇ ਹੱਥ ਰੱਖ ਕੇ, ਰੱਬ ਦੀ ਕਸਮ ਹੈ, ਤੁਸੀਂ ਸੋਚੋ ਜ਼ਰਾ, ਕਿਆਮਤ ਵਾਲੇ ਦਿਨ ਤੁਹਾਨੂੰ ਇਹ ਨਹੀਂ ਪੁੱਛਿਆ ਜਾਣਾ ਕਿ ਫਲਾਣਾ ਬੰਦਾ ਹਿੰਦੂ ਸੀ, ਸਿੱਖ ਸੀ, ਗੋਰਾ ਸੀ, ਕਿਹੜਾ ਸੀ, ਗੈਰ ਮੁਸਲਮ ਸੀ, ਤੇ ਤੁਸੀਂ ਉਹਨੂੰ ਕਿਉਂ ਨਹੀਂ ਮੁਸਲਮਾਨ ਕੀਤਾ? ਇਹ ਨਹੀਂ ਪੁੱਛਿਆ ਜਾਣਾ। ਪੁੱਛਿਆ ਇਹ ਜਾਣਾ ਜਿਹੜੇ ਤੁਹਾਡੇ ਤੇ ਫਰਜ਼ ਨੇ, ਜਿਹੜੇ ਫਰਾਇਜ਼। ਹੁਣ ਦੂ- ਬੰਦਾ ਆਖੇ, ਹੈਂ, ਇਸ਼ਾ ਦੇ ਫਰਜ਼ ਛੱਡ ਦਿਓ ਤੇ ਜਿਹੜੇ ਦੋ ਨਫਲ ਨੇ ਨਾ, ਚਾਰ ਨਫਲ, ਉਹ ਤੁਸੀਂ ਪੜ੍ਹ ਲਓ ਤੇ ਤੁਸੀਂ ਬਰੀ ਬਰੀ ਜ਼ਿੰਮਾ ਹੋ ਕੇ ਤੁਸੀਂ ਨਮਾਜ਼ ਪੜ੍ਹ ਲਈ। ਇਹ ਹੋਣਾ ਹੈ, ਕਿਉਂਕਿ ਪੁੱਛ ਫਰਜ਼ਾਂ ਦੀ ਹੋਣੀ ਹੈ ਨਾ, ਨਫਲ ਤੇ ਤੁਹਾਡੀ ਮਰਜ਼ੀ ਹੈ, ਪੜੋ ਨਾ ਪੜੋ। ਇਸੇ ਤਰ੍ਹਾਂ ਹੀ ਤੁਹਾਨੂੰ ਕੋਲੋਂ ਜਿਹੜੇ ਤੁਹਾਡੇ ਤੇ ਫਰਾਇਜ਼, ਹਕੂਕ ਨੇ, ਤੁਹਾਨੂੰ ਉਹਦੇ ਬਾਰੇ ਪੁੱਛਿਆ ਜਾਣਾ। ਤੁਹਾਨੂੰ ਤੁਹਾਡੀ ਬੀਵੀ ਦੇ ਹਕੂਕ ਜਿਹੜੇ ਨੇ ਉਹ ਪੁੱਛੇ ਜਾਣਗੇ, ਵਾਲਦੈਨ ਦੇ ਜਿਹੜੇ ਹਕੂਕ ਨੇ ਉਹਨਾਂ ਦੇ ਬਾਰੇ ਪੁੱਛ ਹੋਏਗੀ, ਬੱਚਿਆਂ ਦੇ ਜਿਹੜੇ ਹਕੂਕ ਨੇ ਉਹਨਾਂ ਦੇ ਬਾਰੇ ਪੁੱਛ ਹੋਏਗੀ। ਇਹ ਨਹੀਂ ਪੁੱਛ ਹੋਏਗੀ ਕਿ ਮਾਂ ਪਿਓ, ਭੈਣਾਂ ਭਰਾ, ਬੀਵੀ ਬੱਚਿਆਂ ਨੂੰ ਰੋਲ ਦਿਓ, ਛੱਡ ਦਿਓ, ਉਹਨਾਂ ਦੇ ਹਕੂਕ ਪੂਰੇ ਨਾ ਕਰੋ ਤੇ ਗਾਂਹ ਬਾਹਰ ਕਿਸੇ ਨੂੰ ਇਸ਼ਕ ਮਸ਼ੂਕੀ ਦੇ ਚੱਕਰਾਂ ਵਿੱਚ, ਚਾਰ ਦਿਨ ਖੇਡਣ ਮੱਲਣ ਦੇ ਚੱਕਰਾਂ 'ਚ ਤੁਸੀਂ ਮੁਸਲਮਾਨ ਕਰਕੇ ਤੇ ਆਖੋ ਅਸੀਂ ਜੰਨਤ ਕਮਾ ਲਈਏ। ਕਿਹੜੀ ਜੰਨਤ ਭਾਲਦੇ ਫਿਰਦੇ ਹੋ ਯਾਰ? ਕਿਹੜੇ ਤੁਹਾਨੂੰ ਆਲਮ ਨੇ ਗੱਲ ਦੱਸ ਦਿੱਤੀ ਹੈ ਕਿ ਇਸਾਂ ਕਰੀਏ ਤੇ ਜੰਨਤਾਂ ਲੱਭ ਜਾਂਦੀਆਂ ਨੇ? ਜੰਨਤ ਤੁਹਾਨੂੰ ਲੱਭਣੀ ਸੀ ਆਪਣੇ ਜਿਹੜੇ ਤੁਹਾਡੇ ਤੇ ਅੱਲਾਹ ਪਾਕ ਨੇ ਹਕੂਕ ਪਾਏ ਨੇ, ਫਰਾਇਜ਼ ਨੇ, ਉਹਨਾਂ ਨੂੰ ਨਿਭਾਉਂਦੇ। ਉਹਦੇ ਬਾਰੇ ਤਾਂ ਪੁੱਛਿਆ ਹੀ ਨਹੀਂ ਜਾਣਾ। ਉਹ ਜਾਣੇ ਤੇ ਰੱਬ ਜਾਣੇ। ਹੁਣ ਮੈਨੂੰ ਪਤਾ ਇੱਥੇ ਕਈ ਆਖਣਗੇ, ਮੈਨੂੰ ਪਤਾ ਨਹੀਂ ਵੀ ਸਵਾਲ ਲੋਕਾਂ ਦੇ ਜ਼ਿਹਨ ਚ ਆਉਂਦਾ ਨਾ, ਕੁਝ ਮੁਫਤੀ ਕਿਸਮ ਦੇ ਲੋਕਾਂ ਦੇ, ਉਹ ਵੇਖੋ ਜੀ, ਇਸਲਾਮ 'ਚ ਚਾਰ ਜਿਹੜੀਆਂ ਨੇ ਉਹ ਜਾਇਜ਼ ਨੇ ਤੇ ਉਹ ਉਹ ਵੀ ਰਹਿੰਦੀ ਤੇ ਇਹਨੂੰ ਵੀ ਕਰ ਲੈਂਦਾ। ਵਾਹ ਵਾਹ ਵਾਹ! ਚਾਰ ਜਾਇਜ਼ ਜ਼ਰੂਰ ਨੇ, ਫਰਜ਼ ਕੋਈ ਨਹੀਂ, ਵਾਜਬ ਕੋਈ ਨਹੀਂ। ਅੱਲਾਹ ਪਾਕ ਕਹਿੰਦਾ ਹੈ ਕਿ ਅਦਲ ਕਰ ਸਕਦੇ ਹੋ ਤੇ ਕਰੋ। ਦੂਜੀ ਜਗ੍ਹਾ ਤੇ ਇਹ ਵੀ ਉਲਮਾ ਕਰਾਮ ਦੱਸਦੇ ਨੇ ਕਿ ਅੱਲਾਹ ਕਹਿੰਦਾ ਕਿ ਇਨਸਾਨ ਜਿਹੜਾ ਨਾ ਇਹ ਅਦਲ ਨਹੀਂ ਕਰ ਸਕਦਾ। ਸਮਝ ਆਈ? ਇਸ ਵਾਸਤੇ ਉਹ ਯਾਰ ਉਹ ਵੱਡੇ ਲੋਕ ਸੀ, ਉਹ ਅੱਲਾਹ ਦੇ ਪਿਆਰੇ ਬੰਦੇ ਸਨ ਜਿਨ੍ਹਾਂ ਜਿਨ੍ਹਾਂ ਨੇ ਅਦਲ ਕੀਤਾ। ਤੁਸੀਂ ਅਸੀਂ ਕਿੰਨਾ ਕੁ ਅਦਲ ਕਰ ਸਕਨੇ ਆ? ਉਹ ਇੱਕ ਤੇ ਤੇ ਸਾਡੇ ਕੋਲ ਇਨਸਾਫ ਹੁੰਦਾ ਨਹੀਂ, ਜਿਹੜੀ ਘਰ ਹੈ ਉਹਨੂੰ ਕੱਢਣ ਨੂੰ ਫਿਰਨੇ ਆ, ਉਹਦੇ ਸਾਹਮਣੇ ਪਰਾਈਆਂ ਬੀਬੀਆਂ ਦੇ ਵੀਡੀਓ ਕਾਲਾਂ ਤੇ ਗੱਲਾਂ ਬਾਤਾਂ ਕਰਕੇ ਉਹਨੂੰ ਸਤਾਨੇ ਆ। ਕਿਹੜੇ ਹਕੂਕ ਅਸੀਂ ਪੂਰੇ ਪਏ ਕਰਨੇ ਆ? ਉਹ ਜਿਹੜੀ ਅਜੇ ਆਈ ਨਹੀਂ ਘਰ, ਉਹ ਪਹਿਲੇ ਹੀ ਜਿਹੜਾ ਮਾਂ ਨੂੰ ਦੁਨੀਆ ਤੋਂ ਧੱਕਾ ਦੇ ਛੜਿਆ, ਉਹਦੀ ਗੱਲ ਕੋਈ ਨਾ ਮੰਨੀ, ਜਿਹਦੇ ਬਾਰੇ ਪੁੱਛਿਆ ਜਾਣਾ ਕੁਰਾਨ ਵਿੱਚ ਕਿ ਉਫ ਵੀ ਨਾ ਕਹੋ ਵਾਲਦੈਨ ਨੂੰ, ਬੁੱਢੜੇ ਨੂੰ, ਤੇ ਉਹਨੂੰ ਤਪਾ ਕੇ, ਦੁੱਖ ਦੇ ਕੇ ਦੁਨੀਆ ਤੋਂ ਕੱਢ ਛੜਿਆ ਤੇ ਲੱਭਦੇ ਜੰਨਤਾਂ ਉਹ ਪਏ। ਇਸ ਤਰ੍ਹਾਂ ਨਹੀਂ ਲੱਭਣੀਆਂ ਜੰਨਤਾਂ।